ਝਾੜੂ ਨੂੰ ਕਾਮਯਾਬ ਕਰੋਗੇ ਤਾਂ ਆਪ ਹੀ ਕਾਮਯਾਬ ਹੋ ਜਾਓਗੇ, ਔਰ ਝਾੜੂ ਦਾ ਤਾਂ ਕੰਮ ਹੀ ਸਫਾਈ ਕਰਨਾ ਹੈ। ਤੋ ਜਿੰਨਾ ਵੀ ਇੱਥੇ ਗੰਦ ਹੈ ਸ਼ਹਿਰਾਂ 'ਚ, ਚਾਹੇ ਉਹ ਭ੍ਰਿਸ਼ਟਾਚਾਰ ਰੂਪੀ ਗੰਦ ਹੈ, ਚਾਹੇ ਉਹ ਜਿਹੜੀਆਂ ਸਨੈਚਿੰਗ ਸਨੂਚਿੰਗ ਹੁੰਦੀਆਂ ਉਹ ਗੰਦ ਹੈ, ਨਸ਼ੇ ਵਿਰੁੱਧ ਅਸੀਂ ਯੁੱਧ ਛੇੜਿਆ ਹੋਇਆ, ਉਹ 'ਚ ਤੁਸੀਂ ਸਾਥ ਦੇ ਰਹੇ ਹੋ, ਬਹੁਤ ਜ਼ਿਆਦਾ ਫਰਕ ਪੈ ਗਿਆ ਉਹਦੇ ਨਾਲ ਤੇ ਲੋਕ ਬਹੁਤ ਖੁਸ਼ ਨੇ। ਪਿੰਡਾਂ 'ਚ ਵੀ ਜਾਂਦੇ ਹਾਂ, ਸ਼ਹਿਰਾਂ 'ਚ ਵੀ ਜਾਂਦੇ ਹਾਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਗਰਮੀ ਦੇ ਬਾਵਜੂਦ, ਮੈਂ ਦੇਖ ਰਿਹਾ ਕੁਝ ਆਪਣੇ ਹੱਥ ਨਾਲ ਪੇਪਰ ਨਾਲ ਹਵਾ ਵੀ ਝੱਲ ਰਹੇ ਨੇ, ਤੇ ਮੈਨੂੰ ਪਤਾ ਗਰਮੀ ਦਾ ਮੌਸਮ ਹੈ, ਮੈਂ ਜ਼ਿਆਦਾ ਦੇਰ ਕੋਈ ਬਹੁਤਾ ਵੱਡਾ ਭਾਸ਼ਣ ਨਹੀਂ ਦੇਣਾ। ਮੈਂ ਸਿਰਫ ਇਹੀ ਕਹਿਣਾ ਕਿ 4 ਦਿਨ ਰਹਿ ਗਏ, 19 ਤਰੀਕ ਨੂੰ ਆਪਣੇ ਬੂਥ ਤੇ ਜਾਓਗੇ, 1 ਨੰਬਰ ਬਟਨ ਤੇ ਸੰਜੀਵ ਅਰੋੜਾ ਜੀ ਦੀ ਫੋਟੋ ਹੋਊਗੀ ਤੇ ਨਾਲ ਝਾੜੂ ਦਾ ਚੋਣ ਨਿਸ਼ਾਨ ਹੋਊਗਾ, ਤੇ 1 ਨੰਬਰ ਬਟਨ ਦੱਬ ਕੇ ਆਪਣੀ ਕਾਮਯਾਬੀ ਤੇ ਆਪ ਹੀ ਮੋਹਰ ਲਾਓ। ਤੁਹਾਡਾ ਬਹੁਤ ਬਹੁਤ ਧੰਨਵਾਦ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਜਦੋਂ ਮਰਜ਼ੀ ਬੁਲਾ ਲਿਓ, ਅਸੀਂ ਤੁਹਾਨੂੰ ਮਿਲਦੇ ਰਵਾਂਗੇ। ਤੁਹਾਡਾ ਇੱਥੇ ਆਇਆਂ ਦਾ, ਚੱਲਿਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।